ਸਾਡੀ ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ ਬੈਲ ਬਟਨ ਨੂੰ ਦਬਾ ਕੇ, ਤਾਂ ਜੋ ਸਾਡੀ ਆਉਣ ਵਾਲੀ ਅਗਲੀ ਵੀਡੀਓ ਆਪ ਜੀ ਨੂੰ ਜਲਦੀ ਮਿਲ ਸਕੇ। ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਅੱਜ ਪਹੁੰਚੇ ਹਾਂ ਜੀ ਪਿੰਡ ਦਲੇਰਪੁਰ ਖਹਿਰਾ, ਜਿੱਥੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਸਮੇਂ ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਦੇ ਵੱਲੋਂ ਸਾਡੇ ਸਤਿਕਾਰਯੋਗ ਵੀਰ ਤਰਸੇਮ ਲਾਲ ਜੀ ਅੰਗੁਰਾਲ ਪਠਾਨਕੋਟ ਵਾਲੇ, ਉਹਨਾਂ ਦੀ ਸਹਾਇਤਾ ਦੇ ਨਾਲ ਇਸ ਗੁਰੂ ਜੀ ਦੇ ਸਾਲਾਨਾ ਭੰਡਾਰੇ ਵਿੱਚ ਜੋ ਹੋਣਹਾਰ ਬੱਚੇ ਜੋ ਐਜੂਕੇਸ਼ਨ ਦੇ ਵਿੱਚ ਵਧੀਆ ਨੰਬਰ ਲੈ ਕੇ ਪਾਸ ਹੋਏ ਸਨ, ਉਹਨਾਂ ਨੂੰ ਕਾਪੀਆਂ, ਪੈਨ, ਸ਼ਾਰਪਨਰ ਤੇ ਸਟੇਸ਼ਨਰੀ ਜਿਹੜੀ ਆ ਉਹ ਵੰਡੀ ਗਈ। ਦਾਸ ਤਹਿ ਦਿਲੋਂ ਧੰਨਵਾਦ ਕਰਦਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਤਰਸ- ਤਰਸੇਮ ਲਾਲ ਜੀ ਅੰਗੁਰਾਲ ਔਰ ਦਲੇਰਪੁਰ ਦੇ ਹੀ ਰਹਿਣ ਵਾਲੇ ਅ, ਸਾਡੇ ਸੁਸਾਇਟੀ ਮੈਂਬਰ ਜੈਪਾਲ ਸਿੰਘ ਜੀ, ਜਿਨ੍ਹਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ। ਔਰ ਸੁਸਾਇਟੀ ਮੈਂਬਰਾਂ ਦੇ ਵਿੱਚ ਅ, ਸਾਡੇ ਨਾਲ ਹਮੇਸ਼ ਜੀ ਮੱਲੋਵਾਲ ਤੋਂ ਔਰ ਤਰਸੇਮ ਲਾਲ ਜੀ ਅੰਗੁਰਾਲ, ਜੈਪਾਲ ਜੀ, ਹੋਰ ਵੀ ਬਹੁਤ ਸਾਰੇ ਵੀਰ ਉੱਥੇ ਪਹੁੰਚੇ ਸਨ। ਸਾਰਿਆਂ ਦੀ ਹੀ ਕਿਰਪਾ ਦੇ ਨਾਲ ਅੱਜ ਇਹ ਜੋ ਸਤਿਗੁਰਾਂ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਦਿਹਾੜਾ ਦਲੇਰਪੁਰ ਵਿਖੇ ਮਨਾਇਆ ਗਿਆ, ਇਹ ਐਜੂਕੇਸ਼ਨ ਦਾ ਵੀ ਪ੍ਰਚਾਰ ਕੀਤਾ ਗਿਆ। ਸਾਡੀ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਜਿੱਥੇ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਮੰਨਣਾ ਹੈ, ਉਸ ਦੇ ਨਾਲ ਨਾਲ ਅਸੀਂ ਸਤਿਗੁਰੂ ਜੀ ਦੀ ਬਾਣੀ ਦੇ ਅਨੁਸਾਰ ਐਜੂਕੇਸ਼ਨ ਨੂੰ ਵੀ ਆਪਣੇ ਘਰਾਂ ਦੇ ਅੰਦਰ ਲੈ ਕੇ ਆਉਣਾ ਹੈ। ਸੋ ਆਪ ਸਭ ਨੂੰ ਬੇਨਤੀ ਹੈ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਵਿੱਚ ਜੈ ਗੁਰਦੇਵ ਜ਼ਰੂਰ ਲਿਖਿਆ ਕਰੋ। ਅਗਰ ਕੋਈ ਮੈਂਬਰ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਤਾਂ ਸਾਡਾ ਜਿਹੜਾ ਫੋਨ ਨੰਬਰ ਹੈ ਸਤਾਨਵੇਂ ਅੱਠ ਸੌ ਸੱਤ ਪੰਜਾਹ ਤਿੰਨ ਸਤਾਸੀ। ਸੁਸਾਇਟੀ ਦਾ ਨੰਬਰ ਹੈ ਸਤੱਤਰ ਜ਼ੀਰੋ ਅਠੱਤਰ ਇਕਿਆਸੀ ਇੱਕ ਤਿਰਾਸੀ। ਇਹਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਨੂੰ ਪੁਰਾਣੀਆਂ ਕਿਤਾਬਾਂ ਔਰ ਜੋ ਅਸੀਂ ਓਲਡ ਬੈਂਕ ਖੋਲ੍ਹਿਆ, ਉਹਦੇ ਅੰਦਰ ਕੋਈ ਵੀ ਆਪਣਾ ਪੁਰਾਣਾ ਸਮਾਨ ਤੁਸੀਂ ਭੇਜ ਸਕਦੇ ਹੋ। ਤੋ ਆਪ ਸਭ ਨੂੰ ਇਹੀ ਬੇਨਤੀ ਹੈ ਕਿ ਆਓ ਸਭ ਮਿਲ ਕੇ ਸਤਿਗੁਰੂ ਜੀ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਈਏ, ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਨੂੰ ਘਰ ਘਰ ਪਹੁੰਚਾਈਏ। ਔਰ ਜਿੱਥੇ ਅਸੀਂ ਗੁਰੂ ਜੀ ਦੀ ਵਿਚਾਰਧਾਰਾ ਨੂੰ ਮੰਨਣਾ ਹੈ, ਉੱਥੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਵੀ ਜ਼ਰੂਰ ਦੇਣੀ ਹੈ। ਸਾਡੀ ਆਪ ਸਭ ਨੂੰ ਬੇਨਤੀ ਹੈ ਕਿ ਅਗਰ ਕੋਈ ਵੀਰ, ਕੋਈ ਬੱਚਾ ਪੜ੍ਹਾਈ ਤੋਂ ਅਧੂਰਾ ਹੈ ਤਾਂ ਸੰਪਰਕ।